ਉਹ ਆ ਗਿਆ, ਭੱਜਿਆ ਹੋਇਆ।
ਭੱਜ ਗਿਆ ਵੀ ਭੱਜ ਗਿਆ, ਕੁੜੀ ਦੇ ਬਿੱਟੂ ਭੱਜ ਗਿਆ।
ਭੱਜ ਗਏ, ਟੈਂਟ ਲੱਗੇ ਰਹਿ ਗਏ।
ਲੁਧਿਆਣਾ ਤੋਂ ਭਾਜਪਾ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਵੀਡੀਓ ਲੁਧਿਆਣਾ ਦੇ ਲਾਡੋਵਾਲ ਦੇ ਨੇੜੇ ਇੱਕ ਪਿੰਡ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਰਵਨੀਤ ਸਿੰਘ ਬਿੱਟੂ ਆਪਣੇ ਚੋਣ ਪ੍ਰਚਾਰ ਦੌਰਾਨ ਪਹੁੰਚੇ ਸੀ। ਤਾਂ ਦੱਸਿਆ ਜਾ ਰਿਹਾ ਹੈ ਕਿ ਕਿਸਾਨਾਂ ਦੇ ਵਿਰੋਧ ਦੇ ਕਾਰਨ ਉਹਨਾਂ ਨੂੰ ਉੱਥੋਂ ਨਿਕਲਣਾ ਪਿਆ ਤੇ ਜੋ ਚੋਣ ਪ੍ਰਚਾਰ ਲਈ ਟੈਂਟ ਲੱਗਾ ਹੋਇਆ ਸੀ, ਉਹ ਵੀ ਲੱਗਾ ਲਗਾਇਆ ਹੀ ਰਹਿ ਗਿਆ।
ਉਹ ਆ ਗਿਆ, ਭੱਜਿਆ ਹੋਇਆ। ਉਹ ਭੱਜ ਗਏ। ਇਹ ਉਹ ਜਾ ਰਹੇ। ਇਹ ਉਹ ਭੱਜ ਗਏ ਜੀ। ਭੱਜ ਗਏ, ਟੈਂਟ ਲੱਗੇ ਰਹਿ ਗਏ।
ਇਹ ਜਾਂਦੇ ਕਿੱਧਰ ਨੂੰ ਨੇ ਹੁਣ? ਵੇਖੀ, ਭੱਜ ਗਏ ਓਏ। ਉਹ ਭੱਜ ਗਏ। ਭੱਜ ਗਿਆ ਵੀ ਭੱਜ ਗਿਆ, ਕੁੜੀ ਦੇ ਬਿੱਟੂ ਭੱਜ ਗਿਆ।